ਜਿਹਿ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਕਹੋ Nanak ਸੁਨ ਰੇ ਮਨਾ ਤਹ ਘਟ ਬ੍ਰਹਮ ਨਿਵਾਸ।
ਬ੍ਰਹਮ ਕਿਹਦੇ ਹਿਰਦੇ 'ਚ ਵਸਦਾ ਹੈ?
ਹੂੰ।
ਕਿਵੇਂ ਮੰਨਾਂਗੇ ਆਪਾਂ?
ਹਾਂਜੀ।
ਉਹ ਹੀ ਮੁਕਤ ਹੈ ਜੇ ਬ੍ਰਹਮ ਵਸਦਾ ਹੈ, ਬ੍ਰਹਮ ਨਿਵਾਸ ਹੈ ਉਹਦੇ।
ਹਾਂਜੀ।
ਬ੍ਰਹਮ ਨਿਵਾਸ ਪੰਡਤ ਦੀ ਭਾਸ਼ਾ ਦਾ ਹੈ ਲਫ਼ਜ਼।
ਹੂੰ ਹੂੰ
ਉਸ ਵੇਲੇ ਹਿੰਦੂ ਮਤ ਦਾ ਪ੍ਰਚਾਰ ਸੀਗਾ।
ਹੂੰ।
ਸਾਹਮਣੇ ਜਿਹਦੇ ਹਿਰਦੇ 'ਚ ਬ੍ਰਹਮ ਦਾ ਨਿਵਾਸ, ਉਹਨੂੰ ਬੜਾ ਉੱਤਮ ਆਦਮੀ ਮੰਨਿਆ ਜਾਂਦਾ ਸੀ।
ਅੱਛਾ ਜੀ।
ਸਮਝਿਆ ਨੀ?
ਹਾਂਜੀ।
ਬਹੁਤ ਬੜਾ ਧਾਰਮਿਕ ਮੰਨਿਆ ਜਾਂਦਾ ਸੀ, ਉਹ ਚੋਟੀ ਦਾ ਧਾਰਮਿਕ ਮੰਨਿਆ ਜਾਂਦਾ ਸੀ।
ਹੂੰ।
ਉਹਦੀ ਨਿਸ਼ਾਨੀ ਰੱਖਦੇ ਸੀ
ਠੀਕ ਹੈ ਜੀ।
ਜਿਹਦੇ ਮਾਇਆ ਮਮਤਾ
ਹੂੰ। ਜੇ ਮਾਇਆ ਮਮਤਾ ਸਭ ਤੇ ਭਇਓ, ਸਭ ਤੇ ਕੌਣ ਹੈ ਜੀ?
ਉਹਦੇ ਪਿਓ ਦਾ ਸਭ ਆਪਣਾ ਸਰੀਰ ਤੇ ਲੈ ਕੇ ਸਭ ਜ਼ਰੂਰ
ਹਾਂਜੀ। ਅੱਛਾ ਜੀ।
ਆਪਣਾ ਸਰੀਰ ਵਾਲੀ ਮਾਇਆ ਵੀ ਜਿਹੜੀ ਹੈ ਉਹਦੀ ਵੀ ਪਰਵਾਹ ਨਹੀਂ ਹੈ, ਉਹ ਵੀ ਤਜੀ ਹੋਈ ਹੈ ਪਹਿਲਾਂ ਹੀ।
ਹੂੰ ਹੂੰ ਹੂੰ
ਜੀਵਨ ਮੁਕਤ ਤੋਂ ਆਖੀਏ ਕੋਈ ਜੀਵੇ ਬੋਲਿਆ, ਉਹ ਜੀਵਨ ਮੁਕਤ ਹੈ।
ਹੂੰ ਹੂੰ
ਆਪਣੇ ਸਰੀਰ ਦਾ ਵੀ ਉਹ ਨਹੀਂ ਹੈ।
ਹੂੰ। ਠੀਕ ਹੈ ਜੀ। ਇਹ ਬ੍ਰਹਮ ਔਰ ਬ੍ਰਹਮਾ ਚ ਕੀ ਫਰਕ ਹੈ ਜੀ? ਇੱਥੇ ਬ੍ਰਹਮ ਹੈ, ਤੈਂ ਘਟ ਬ੍ਰਹਮ ਨਿਵਾਸ। ਬ੍ਰਹਮਾ ਕੌਣ ਹੁੰਦਾ?
ਜਿਹਦੇ ਘਰ ਦੇ ਵਿੱਚ ਨਿਵਾਸ ਉਹ ਆਪ ਬ੍ਰਹਮ ਹੈ, ਜਿਹਦੇ ਨਿਵਾਸ ਉਹ ਬ੍ਰਹਮ ਹੈ।
ਅੱਛਾ ਜੀ।
ਬ੍ਰਹਮ ਇਹਦਾ ਮੂਲ ਹੈ।
ਬ੍ਰਹਮ ਇਹਦਾ ਮੂਲ ਹੈ ਤੇ ਬ੍ਰਹਮਾ ਕੌਣ ਹੈ?
ਬ੍ਰਹਮ ਆਪੇ ਉਦੋਂ ਆਪੇ ਬ੍ਰਹਮ ਹੈ।
ਹੂੰ
ਜਾਂ ਤਾਂ ਦਿੱਤੀ ਹੋਈ ਸਭ ਤੋਂ ਉਦਾਸ ਹੋ ਗਿਆ, ਬ੍ਰਹਮ ਤਾਂ ਆਪੇ ਹੈ।
ਹੂੰ। ਪਰ ਜਿੱਥੇ ਲਿਖਦੇ ਆ ਵੇਦ ਪੜ੍ਹੇ ਪਰ ਬ੍ਰਹਮੇ ਜਨਮ ਗਵਾਇਆ, ਇਹ ਕਿਹੜਾ ਫਿਰ, ਇਹ ਕਿਹਦੀ ਗੱਲ ਹੋ ਰਹੀ ਹੈ?
ਇਹਦਾ ਬ੍ਰਹਮਾ ਪੰਡਤ ਨੂੰ ਬ੍ਰਹਮਾ ਕਹਿੰਦੇ, ਪੰਡਤ ਉਦੋਂ ਆਪਣੇ ਆਪ ਨੂੰ ਬ੍ਰਹਮਾ ਕਹਿੰਦੇ, ਬ੍ਰਾਹਮਣ ਕਹਿੰਦੇ ਸੀ।
ਅੱਛਾ ਜੀ।
ਇਹ ਵੇਦ ਪੜ੍ਹੇ ਪੜ੍ਹ ਜਿਹੜੇ ਪੰਡਤ ਨੇ ਪੜ੍ਹਦੇ ਨੇ ਵੇਦ ਨੂੰ ਵਿਚਾਰਦੇ ਨੇ ਤੇ ਜਨਮ ਗਵਾ ਲਿਆ ਉਹਨਾਂ ਨੇ।
ਹੂੰ ਹੂੰ। ਵਿਚਾਰਦੇ ਨਹੀਂ ਹੈ, ਪੜ੍ਹਦੇ ਹਾਂ ਤਾਂ ਆਪਾਂ ਵੀ ਜੇ ਵਿਚਾਰਾਂਗੇ ਨਹੀਂ ਤਾਂ ਆਪਾਂ ਵੀ ਜਨਮ ਗਵਾਵਾਂਗੇ।
ਬਿਲਕੁਲ ਬਿਲਕੁਲ। ਸਿੱਖ ਹੈ, ਸਿੱਖ ਦੀ ਡੈਫੀਨੇਸ਼ਨ ਕੀ ਹੈ?
ਹੂੰ ਹੂੰ।
ਸਿੱਖ ਦੀ ਡੈਫੀਨੇਸ਼ਨ ਸਤਿਗੁਰ ਸਿੱਖ ਕੇ ਬੰਧਨ ਕਾਟੇ,
ਹਾਂਜੀ।
ਸਿੱਖ ਦੇ ਬੰਧਨ ਸਤਿਗੁਰ ਨੇ ਕੱਟ ਦਿੱਤੇ।
ਹੂੰ ਹੂੰ।
ਕਾਟੇ ਲਫ਼ਜ਼ ਕੱਟੂਗਾ ਨਹੀਂ ਹੈ, ਲਫ਼ਜ਼ ਕਾਟੇ ਕੱਟ ਦਿੱਤੇ।
ਹੂੰ। ਕੱਢ ਦਿੱਤੇ, ਹਾਂ।
ਸਤਿਗੁਰ ਨੇ ਸਿੱਖ ਦੇ ਬੰਧਨ ਕੱਟ ਦਿੱਤੇ।
ਹੂੰ
ਬੰਧਨ ਕੱਟਿਆ, ਗੁਰ ਕਾ ਸਿੱਖ ਵਿਕਾਰ ਤੇ ਹਟੇ।
ਹੂੰ
ਉਹ ਤੋਂ ਬਾਅਦ ਗੁਰ ਕਾ ਸਿੱਖ ਵਿਕਾਰ ਤੋਂ ਆਪੇ ਹਟ ਜਾਂਦਾ, ਵਿਕਾਰ ਕਰਦਾ ਹੀ ਬੰਧਨ ਕੱਟੇ।
ਹੂੰ ਹੂੰ।
ਹੁਣ ਅਸੀਂ ਸਾਰੇ ਸਿੱਖ
ਹੂੰ
ਬਾਹਰ ਕਿਸੇ ਦੀ ਕੱਟੇ ਹੋਏ।
ਹੂੰ
ਇਦਾਂ ਹੀ ਬ੍ਰਾਹਮਣ ਦੀ ਗੱਲ ਸੀ।
ਅੱਛਾ।
ਹਾਂ, ਇਦਾਂ ਹੀ ਮੁਸਲਮਾਨ ਦੀ ਗੱਲ ਸੀ।
ਹੂੰ
ਕਹਿੰਦੇ ਮੁਸਲਮਾਨ ਮੁਸਲਮਾਨ ਕੋਈ ਵੀ ਨਹੀਂ ਸੀ।
ਹੂੰ
ਅਸੀਂ ਕਹਿੰਦੇ ਹਾਂ ਸਿੱਖਾਂ ਸਿੱਖ ਕੋਈ ਵੀ ਨਹੀਂ।
ਹੂੰ
ਕਹਿੰਦੇ ਅਸੀਂ ਬ੍ਰਾਹਮਣ ਬ੍ਰਾਹਮਣ ਉਹਨਾਂ ਵਿੱਚ ਕੋਈ ਵੀ ਨਹੀਂ ਸੀ।
ਹਾਂ,
ਗੱਲ ਆ।
ਠੀਕ ਹੈ ਜੀ।